ਜੋ ਵੀ ਪੰਜਾਬ ਦੇ ਅੱਜ ਹਾਲਾਤ ਨੇ, ਉਹਨਾਂ ਮੁਤਾਬਕ ਜਿਹੜੇ ਪਾਸਟਰ ਨੇ ਈਸਾਈ ਧਰਮ ਦੇ ਪਖੰਡੀ, ਉਹਨਾਂ ਨੂੰ ਚੈਲੰਜ ਆ ਕਿ ਆਪ ਨੂੰ ਦੱਸਣਾ ਚਾਹੁੰਦਾ ਹੈ ਵੀ ਜੋ ਅੱਜ ਤੋਂ ਛੱਬੀ ਸੌ ਸਾਲ ਪਹਿਲਾਂ ਦੁਨੀਆ ਤੇ ਰਾਜ ਕਰਨ ਵਾਲੇ ਜਿਹੜੇ ਰਾਜਾ ਸੀਗਾ, ਜਿਨ੍ਹਾਂ ਦਾ ਬਾਦਸ਼ਾਹ Cyrus of the king world ਦਾ ਰਾਜਾ ਹੋਇਆ, ਜਿਹਨੂੰ ਕੁਰਸ ਕੁਰੂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਤੇ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਮੇਲ ਕੀਤਾ। ਕਾਫੀ ਸਾਡਾ ਪਰਿਵਾਰ ਆ, ਉਹਨਾਂ ਨਾਲ ਪਿਆਰ ਆ। ਜਿਹੜੇ ਉਸ ਟਾਈਮ ਇਹ ਰਾਜੇ ਸੀਗੇ ਸਾਇਰਸ, ਜਿਹਦਾ ਨਾਮ ਕੁਰਸ ਵੀ ਆ, ਕੁਰੂ ਵੀ ਆ, ਇਹਨਾਂ ਨੇ ਛੱਬੀ ਸੌ ਸਾਲ ਪਹਿਲਾਂ ਰਾਜ ਕੀਤਾ ਦੁਨੀਆ ਦੇ ਉੱਤੇ, ਤੇ ਇਹਨਾਂ ਦੇ ਪਰਿਵਾਰ ਅੱਜ ਵੀ ਜਿਹੜੇ ਹੈਗੇ ਨੇ। ਕੁਛ ਅੰਮ੍ਰਿਤਸਰ ਦੇ ਵਿੱਚ ਜਿਹੜਾ ਲਾਹੌਰੀ ਗੇਟ ਆ, ਉੱਥੇ ਕੰਬੋਜ ਕੌੜਾ ਕੰਬੋਜੀਆ ਗਲੀ ਬਣੀ ਹੋਈ ਆ, ਜਿਹੜੀ ਚਾਰ ਸੌ ਸਾਲ ਪਹਿਲਾਂ ਦੀ ਆ। ਕਈ ਵਾਰੀ ਪਹਿਲਾਂ ਵੀ Video ਪਾਈਆਂ ਨੇ। ਤੇ ਅੱਜ ਦਾ ਵਿਸ਼ਾ ਇਹ ਆ ਵੀ ਜਿਹੜੇ ਪਾਸਟਰ ਨਕਲੀ, ਜਿਸ ਤਰ੍ਹਾਂ ਨਰੂਲਾ ਹੋ ਗਿਆ, ਹੋਰ ਨੇ ਜਿਹੜੇ, ਉਹ ਜਿਹੜੇ ਗਰੀਬ ਸਿੱਖ ਇਹਨਾਂ ਨੂੰ ਲਾਲਚ ਦੇ ਕੇ ਧਰਮ ਤਬਦੀਲ ਕਰਾ ਰਹੇ ਨੇ, ਜਿਹੜੇ ਗੈਰ ਕਾਨੂੰਨੀ ਆ। ਤੇ ਮੈਂ ਬੇਨਤੀ ਇਹੀ ਕਰਨਾ ਚਾਹਣਾ ਕਿ ਜਿਹੜਾ ਉਹ ਰਾਜਾ ਸੀ ਸਾਇਰਸ, ਉਹ ਇੱਕ ਪ੍ਰਮਾਤਮਾ ਨੂੰ ਮੰਨਣ ਵਾਲਾ ਸੀ। ਉਹਦੇ ਰਾਜ ਦੇ ਵਿੱਚ ਸਾਰੇ ਧਰਮਾਂ ਨੂੰ ਆਜ਼ਾਦੀ ਸੀਗੀ, ਤੇ ਪਰ ਉਹ ਇੱਕ ਧਰਮ ਸੀ। ਜਿਹੜੇ ਸਾਇਰਸ ਦੀਆਂ ਕਹਾਣੀਆਂ ਨੇ, ਜਿਹੜੀ ਬਾਈਬਲ ਆ, ਉਹਦੇ ਵਿੱਚ ਵੀ ਉਹ ਰਾਜੇ ਦੀ ਕਹਾਣੀਆਂ ਉਹਨਾਂ ਦੀ ਵਿੱਚ ਮੌਜੂਦ ਨੇ। ਉਹਨਾਂ ਦੀਆਂ ਸਾਖੀਆਂ ਉਹ ਬਾਈਬਲ ਦੇ ਵਿੱਚ, ਕੁਰਾਨ ਦੇ ਵਿੱਚ ਵੀ ਮੌਜੂਦ ਨੇ। ਜਿਹੜੇ ਸਾਰੇ ਪੁਰਾਣੇ ਗ੍ਰੰਥ ਨੇ, ਉਹਨਾਂ ਦੇ ਵਿੱਚ ਉਹਨਾਂ ਸਾਇਰਸ ਰਾਜੇ ਦੀਆਂ, ਕੌੜਾ ਕੰਬੋਜੇ ਦੀਆਂ ਕਹਾਣੀਆਂ ਮੌਜੂਦ ਨੇ। ਜਦੋਂ ਕਿ ਜਿਹੜਾ ਉਹਨਾਂ ਦਾ ਪਰਿਵਾਰ ਆ, ਜਿਹੜੇ ਈਸਾਈ ਨੇ, ਮੈਂ ਇਹਨਾਂ ਨੂੰ ਚੈਲੰਜ ਕਰਨਾ ਚਾਹੁੰਦਾ, ਇਹ ਇਹਨਾਂ ਤੱਕ ਪਹੁੰਚਾ ਦਿਓ ਜਿਹੜੇ ਭਾਰਤ ਦੇ ਵਿੱਚ ਸਾਰਿਆਂ ਨੂੰ ਇਹ ਚੈਲੰਜ ਆ ਵੀ ਸਾਡੇ ਨਾਲ ਟੇਬਲ ਟਾਕ ਤੇ ਬਹਿ ਕੇ ਗੱਲ ਕਰੋ। ਜੇ ਤਾਂ ਤੁਸੀਂ ਇਹ ਪਰਿਵਾਰ ਨੂੰ ਝੂਠਾ ਸਾਬਤ ਕਰ ਦਿਓਗੇ ਵੀ ਹੈ ਨਹੀਂ ਇਹ, ਤੁਸੀਂ ਝੂਠ ਬੋਲਦੇ ਹੋ। ਉਹ ਜਿਹੜਾ ਪਰਿਵਾਰ ਆ ਸਾਇਰਸ ਆਫ ਦਾ ਕੌੜਾ ਕੰਬੋਜੀਆ, ਜਿਨ੍ਹਾਂ ਦੇ ਮੌਜੂਦਾ ਗੱਦੀ ਨਸ਼ੀਨ ਨੇ ਭਾਈ ਸਰਬਜੀਤ ਸਿੰਘ, ਜਿਹੜੇ ਅਮਰੀਕਾ ਦੇ ਵਿੱਚ ਬੈਠੇ ਨੇ, ਤੇ ਉਹਨਾਂ ਦਾ ਪਰਿਵਾਰ ਕੁਛ ਇੱਥੇ ਰਹਿੰਦਾ, ਸਾਡਾ ਉਹਨਾਂ ਨਾਲ ਪਿਆਰ ਬਣਿਆ ਹੋਇਆ। ਉਹਨਾਂ ਦੀਆਂ ਕਹਾਣੀਆਂ ਸਾਇਰਸ ਦੇ ਜਿਹੜਾ ਬਾਈਬਲ ਆ ਉਹਦੇ ਵਿੱਚ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਪਰ ਉਹ ਪਰਿਵਾਰ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦਾ, ਗੱਲ ਇਹ ਨੋਟ ਕਰਿਓ। ਉਹ ਪਰਿਵਾਰ ਜਿਨ੍ਹਾਂ ਦੀਆਂ ਕਹਾਣੀਆਂ ਬਾਈਬਲ ਦੇ ਵਿੱਚ, ਮੌਜੂਦ ਆ, ਜਿਨ੍ਹਾਂ ਦੀਆਂ ਕਹਾਣੀਆਂ ਆਪਣੇ ਕੁਰਾਨ ਦੇ ਵਿੱਚ ਮੌਜੂਦ ਆ, ਉਹ ਪਰਿਵਾਰ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦਾ ਹੈ। ਉਹ ਸਾਰੇ ਅੰਮ੍ਰਿਤਧਾਰੀ ਸਿੰਘ ਨੇ, ਸਾਰੇ ਗੁਰੂ ਨੂੰ ਮੰਨਣ ਵਾਲੇ ਨੇ। ਤੇ ਮੈਂ ਪਾਸਟਰਾਂ ਨੂੰ ਚੈਲੰਜ ਕਰਦਾ, ਫੇਰ ਤੁਸੀਂ ਕਿਵੇਂ ਜਿਹੜਾ ਪਰਿਵਾਰ ਜਿਨ੍ਹਾਂ ਦੀਆਂ ਬਾਈਬਲ ਦੇ ਵਿੱਚ, ਨਵਾਂ ਜਿਹੜਾ ਬਾਈਬਲ ਆ ਉਹਦੇ ਵਿੱਚ, ਜਿਹੜਾ ਪੁਰਾਣਾ ਬਾਈਬਲ ਆ ਉਹਦੇ ਵਿੱਚ ਵੀ ਮੌਜੂਦ ਆ ਉਹਨਾਂ ਦੀਆਂ ਪਰਿਵਾਰ ਦੀਆਂ ਕਹਾਣੀਆਂ, ਉਹਨਾਂ ਦੇ ਫੇਰ ਵੱਡੇ ਵਡੇਰਿਆਂ ਦੀਆਂ, ਫੇਰ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਵਾਲਾ ਸਿੱਖ ਨੇ ਸਾਰੇ, ਤੁਸੀਂ ਕਿਹੜੇ ਹਿਸਾਬ ਨਾਲ ਜਿਹੜੇ ਪੰਜਾਬ ਦੇ ਗਰੀਬ ਸਿੱਖ ਨੇ ਉਹਨਾਂ ਨੂੰ ਕਿਵੇਂ ਤਬਦੀਲ ਕਰਦੇ ਹੋ ਧਰਮ? ਜੇ ਸਾਡੀ ਗੱਲ ਦੇ ਵਿੱਚ ਕੋਈ ਕਮੀ ਆ, ਝੂਠ ਹੈ, ਮੈਂ ਸਾਰੇ ਪਾਸਟਰਾਂ ਨੂੰ ਕਹਿਣਾ, ਸਣੀ ਨਰੂਲਾ ਨੂੰ, ਅਸੀਂ ਲੜਾਈ ਨਹੀਂ ਕਰਦੇ, ਅਸੀਂ ਤੁਹਾਡੇ ਨਾਲ ਲੜਨਾ ਨਹੀਂ, ਟੇਬਲ ਟਾਕ ਤੇ ਬੈਠੋ ਸਾਡੇ ਨਾਲ। ਜੇ ਤੁਸੀਂ ਇਹ ਗੱਲ ਝੂਠ ਕਰਦੇ ਹੋ ਵੀ ਬਾਬਾ ਜੀ ਝੂਠ ਬੋਲਦੇ ਨੇ, ਅਸੀਂ ਗਿਆਰਾਂ ਹਜ਼ਾਰ ਅਮਰੀਕੀ ਡਾਲਰ ਇਨਾਮ ਦਵਾਂਗੇ। ਦੁਬਾਰਾ ਫੇਰ ਸੁਣ ਲਓ, ਜੇ ਤੁਸੀਂ ਇਹ ਸਾਬਤ ਕਰਦੇ ਹੋ ਵੀ ਬਾਬਾ ਜੀ ਝੂਠ ਬੋਲ ਰਹੇ ਨੇ, ਜਿਹੜਾ ਪਰਿਵਾਰ ਸਾਇਰਸ ਆਫ ਦਾ ਕੌੜਾ ਕੰਬੋਜੀਆ, ਉਹਨਾਂ ਦੇ ਗੱਦੀ ਨਸੀਨ ਸਾਰਾ ਪਰਿਵਾਰ ਜਿਨ੍ਹਾਂ ਦੀਆਂ ਕਹਾਣੀਆਂ ਬਾਈਬਲ ਦੇ ਵਿੱਚ ਨੇ, ਉਹ ਤਾਂ ਈਸਾਈ ਬਣੇ ਨਹੀਂ, ਉਹ ਸਾਰੇ ਗੁਰਸਿੱਖ ਨੇ, ਉਹ ਸਾਰੇ ਅੰਮ੍ਰਿਤਧਾਰੀ ਨੇ, ਤੇ ਫਿਰ ਤੁਸੀਂ ਦੂਜਿਆਂ ਨੂੰ ਕਿਵੇਂ ਈਸਾਈ ਬਣਨ ਤੇ ਜ਼ੋਰ ਪਾ ਰਹੇ ਹੋ? ਕਿਉਂ ਤੁਸੀਂ ਈਸਾਈ ਬਣ ਰਹੇ ਹੋ? ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਉਹ ਪਰਿਵਾਰ ਅੰਮ੍ਰਿਤਧਾਰੀ ਨੇ, ਉਹ ਗੁਰਸਿੱਖ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਵਾਲੇ ਨੇ, ਉਹ ਤਾਂ ਈਸਾਈ ਨਹੀਂ ਬਣੇ। ਤੁਸੀਂ ਲੋਕੋ ਕਿਉਂ ਉਹਨਾਂ ਨਕਲੀ ਪਾਸਟਰਾਂ ਦੇ ਚੁੰਗਲ ਦੇ ਵਿੱਚ ਫਸ ਕੇ, ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਕਿਉਂ ਪੈਸਿਆਂ ਪਿੱਛੇ ਜਾਂ ਘਰ ਬਣਾਉਣ ਪਿੱਛੇ ਇੱਕ ਧਰਮ ਤਬਦੀਲ ਕਰ ਰਹੇ ਹੋ? ਤੇ ਮੈਂ ਉਹਨਾਂ ਪਾਸਟਰਾਂ ਨੂੰ ਵੀ ਚੈਲੰਜ ਕਰਦਾ, ਜਿੱਥੇ ਮਰਜ਼ੀ ਟੇਬਲ ਟਾਕ ਕਰ ਲਓ, ਅਸੀਂ ਤਿਆਰ ਪਰ ਤਿਆਰ ਹਾਂ ਉੱਥੇ ਹੀ। ਸਾਰੇ ਭਾਰਤ ਦੇ, ਸਾਰੇ ਪੰਜਾਬ ਦੇ ਜਿਹੜੇ ਈਸਾਈ ਨੇ ਉਹਨਾਂ ਨੂੰ ਵੀ, ਜੇ ਤੁਸੀਂ ਇਹ ਪਰਿਵਾਰ ਨੂੰ ਝੂਠਾ ਸਾਬਤ ਕਰ ਦੋ ਵੀ ਇਹ ਗਲਤ ਆ, ਇਹ ਨਹੀਂ ਹੈ, ਅਸੀਂ ਤੁਹਾਨੂੰ ਗਿਆਰਾਂ ਹਜ਼ਾਰ ਅਮਰੀਕੀ ਡਾਲਰ ਇਨਾਮ ਦੇਵਾਂਗੇ। ਜੇ ਇਹ ਸੱਚ ਆ, ਉਹਨਾਂ ਦੀਆਂ ਕਹਾਣੀਆਂ ਬਾਈਬਲ ਦੇ ਵਿੱਚ ਨੇ, ਉਹਨਾਂ ਦੀਆਂ ਕਹਾਣੀਆਂ ਕੁਰਾਨ ਦੇ ਵਿੱਚ ਨੇ, ਫੇਰ ਤੁਸੀਂ ਆਪਦਾ ਪਖੰਡਬਾਜ਼ ਜਿਹੜਾ ਬੰਦ ਕਰਕੇ ਉਹ ਦੁਕਾਨਾਂ ਘਰੇ ਬਹਿ ਜਾਓ, ਨਾ ਤੁਸੀਂ ਧਰਮ ਤਬਦੀਲ ਕਰੋ। ਇਹ ਸਾਡਾ ਚੈਲੰਜ ਆ, ਨਰੂਲੇ ਤੱਕ ਵੀ ਇਹ ਜਿਹੜੀ Video ਪਹੁੰਚਣੀ ਜਿੰਨੇ ਵੀ ਨੇ। ਪਰ ਜਿਹੜੇ ਅਸਲ ਈਸਾਈ ਨੇ ਉਹ ਅਕਾਲ ਤਖਤ ਸਾਹਿਬ ਤੇ ਆ ਗਏ। ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਅੱਗੇ ਜਥੇਦਾਰ ਸਾਹਿਬ ਨਾਲ ਵੀ ਮੀਟਿੰਗਾਂ ਕੀਤੀਆਂ ਨੇ। ਜਿਹੜੇ ਹੋਰ ਪੰਥਕ ਜਥੇਬੰਦੀਆਂ ਨੇ ਉਹਨਾਂ ਨੇ ਵਿੱਚ ਬਹਿ ਕੇ ਕਹਿ ਦਿੱਤਾ ਵੀ ਸਾਡਾ ਧਰਮ ਇਹ ਨਹੀਂ ਕਹਿੰਦਾ ਪਖੰਡਬਾਜ਼ ਦਾ, ਬਿਲਕੁਲ ਉਲਟਾ। ਜਿਹੜੇ ਹੱਥਾਂ ਆਏ ਆਏ ਕਰਕੇ ਉਹ ਕੰਬਦੇ ਨੇ, ਜਿਹੜੇ ਕਹਿੰਦੇ ਵੀਲ ਚੇਅਰ ਤੋਂ ਠਾਲ ਦਿੰਦੇ ਨੇ ਵੀ ਸਾਡੇ ਵਿੱਚ ਕਰਾਮਾਤ ਆ, ਉਹਨਾਂ ਨੂੰ ਵੀ ਚੈਲੰਜ ਆ, ਤੁਹਾਨੂੰ ਗਿਆਰਾਂ ਹਜ਼ਾਰ ਅਮਰੀਕੀ ਡਾਲਰ ਦਵਾਂਗੇ। ਜਿਹੜਾ ਈਸਾਈਆਂ ਦਾ ਵੱਡਾ ਪੌਪ ਆ ਉਹ ਅੱਜ ਵੀਲ ਚੇਅਰ ਤੇ ਚੱਲਦਾ, ਤੇ ਤੁਸੀਂ ਉਹਨੂੰ ਖੜਾ ਕਰ ਦਿਓ, ਲਓ ਇਨਾਮ। ਜਿਹੜਾ ਉਹ ਪਰਿਵਾਰ ਆ, ਉਹਨਾਂ ਦੀਆਂ ਕਹਾਣੀਆਂ ਬਾਈਬਲ ਦੇ ਵਿੱਚ ਨੇ, ਲਓ ਇਨਾਮ ਜੇ ਤੁਸੀਂ ਇਹ ਸੱਚ ਸਾਬਤ ਝੂਠ ਕਹਿ ਦਿਓ ਵੀ ਇਹ ਬਿਲਕੁਲ ਝੂਠ ਆ। ਜਿਨ੍ਹਾਂ ਦੀਆਂ ਕਹਾਣੀਆਂ, ਜਿਹੜੇ ਰਾਜਿਆਂ ਦੀਆਂ, ਜਿਹੜੇ ਪਰਿਵਾਰ ਦੀਆਂ ਕਹਾਣੀਆਂ ਬਾਈਬਲ ਦੇ ਵਿੱਚ ਮੌਜੂਦ ਨੇ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨ ਰਹੇ ਨੇ, ਉਹ ਪਰਿਵਾਰ ਅੰਮ੍ਰਿਤਧਾਰੀ ਨੇ, ਗੁਰਸਿੱਖ ਨੇ। ਫੇਰ ਤੁਸੀਂ ਨਕਲੀ ਈਸਾਈ ਬਣ ਕੇ, ਪਾਸਟਰ ਬਣ ਕੇ ਦੁਨੀਆ ਨੂੰ ਕਿਉਂ ਗੁੰਮਰਾਹ ਕਰ ਰਹੇ ਹੋ? ਕਿਉਂ ਤੁਸੀਂ ਧਰਮ ਤਬਦੀਲ ਕਰ ਰਹੇ ਹੋ? ਮੇਰੀ ਇਹ ਬੇਨਤੀ ਆ ਸਾਰਿਆਂ ਨੂੰ ਵੀ ਇਹ Video ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ। ਮੈਂ ਅੱਜ ਤੱਕ ਜਿੰਨੀਆਂ ਵੀ Video ਪਾਈਆਂ ਨੇ, ਮੈਂ ਕਦੇ ਇਹ ਨਹੀਂ ਕਿਹਾ ਵੀ ਤੁਸੀਂ ਸ਼ੇਅਰ ਕਰੋ। ਇਹ ਪਹਿਲੀ Video ਆ, ਕਿਉਂਕਿ ਸਿੱਖ ਧਰਮ ਆ ਜਿਹੜਾ, ਇਹ ਇੱਕ ਬਹੁਤ ਵੱਡਾ ਸਾਰਿਆਂ ਦਾ ਸਤਿਕਾਰ ਕਰਦਾ। ਪਹਿਲਾਂ ਵੀ ਉਹ ਧਰਮ ਜਿਹੜਾ ਸਾਇਰਸ ਆਫ the king ਕੌੜਾ ਕੰਬੋਜੀਆ ਹੋਇਆ, ਇਹ ਕੋਈ ਜਾਤ ਨਹੀਂ ਹੈਗੀ। ਕੌੜਾ ਕੰਬੋਜੀਆ ਜਿਹੜਾ ਸੀ, ਇਹ ਇੱਕ ਪਿਓ ਪੁੱਤ ਸੀਗਾ। ਕੌੜਾ ਉਹਨਾਂ ਦਾ ਵੱਡਾ ਪਿਓ ਪਿਓ ਸੀ, ਕੰਬੋਜੀਆ ਉਹਦਾ ਮੁੰਡਾ ਸੀ, ਤਾਂ ਹੁਣ ਕੌੜਾ ਕੰਬੋਜੀਆ ਉਹ ਪਰਿਵਾਰ। ਜਿਹੜਾ ਇਹਨਾਂ ਦਾ ਲਾਸਟ ਵਾਲਾ ਸੀਗਾ ਰਾਜਾ, ਉਹਦਾ ਨਾਮ ਸੀ ਜੈਪਾਲਾ। ਜਦੋਂ ਮਹਿਮੂਦ ਗਜ਼ਨਵੀ ਆਇਆ ਭਾਰਤ ਦੇ ਵਿੱਚ ਬਾਰਾਂ ਸੌ ਵਰਸ ਪਹਿਲਾਂ, ਹਜ਼ਾਰ ਵਰਸ ਪਹਿਲਾਂ, ਉਸ ਟਾਈਮ ਉਸ ਰਾਜੇ ਨੂੰ ਲਾਹੌਰ ਦੇ ਵਿੱਚ ਮੋਰੀ ਗੇਟ ਦੇ ਵਿੱਚ ਸ਼ਹੀਦ ਕਰ ਦਿੱਤਾ। ਲਾਸਟ ਰਾਜਾ ਸੀ ਜੈਪਾਲ ਸਿੰਘ, ਉਹ ਰਾਜਾ ਸੀ ਇਸ ਪਰਿਵਾਰ ਦਾ, ਸਾਇਰਸ ਆਫ the king ਕੌੜਾ ਕੰਬੋਜੀਆ, ਜਿਨ੍ਹਾਂ ਦੀਆਂ ਕਹਾਣੀਆਂ ਬਾਈਬਲ ਦੇ ਵਿੱਚ ਨੇ। ਉਹ ਲਾਸਟ ਰਾਜਾ ਹੋਇਆ ਤੇ ਉਹਨਾਂ ਦੀ ਜਿਹੜੀ ਹੈਗੀ ਉਸ ਤੋਂ ਬਾਅਦ ਰਾਜ ਭਾਗ ਖਤਮ ਹੋਇਆ, ਮੁਗਲਾਂ ਦਾ ਫੇਰ ਰਾਜ ਆਇਆ। ਉਹਨਾਂ ਨੇ ਸੋਲਾਂ ਸੌ ਵਰਸ ਪੂਰੇ ਪੰਜਾਬ ਭਾਰਤ ਦੇ ਵਿੱਚ ਕੀ, ਬਾਹਰਲੇ ਅਫਗਾਨਿਸਤਾਨ ਦੇ ਵਿੱਚ ਵੀ, ਹੋਰ ਦੇਸ਼ਾਂ, ਪੂਰੇ ਵਰਲਡ ਦੇ ਵਿੱਚ ਉਹਨਾਂ ਦਾ ਰਾਜ ਰਿਹਾ ਸੋਲਾਂ ਸੌ ਵਰਸ। ਤੇ ਫੇਰ ਤੁਸੀਂ ਕਿਵੇਂ ਤਬਦੀਲ ਕਰਾ ਰਹੇ ਹੋ? ਤੇ ਜਿਹੜਾ ਇਹ ਪੰਜਾਬ ਆ, ਇਹਦਾ ਨਾਮ ਪਹਿਲਾਂ ਸੀਗਾ ਕੰਬੋਜ ਦੇਸ਼, ਕੰਬੋਜਾ ਦੇਸ਼। ਪੰਜਾਬ ਦਾ ਇਹ ਕੰਬੋਜਾ ਦੇਸ਼, ਇਹ ਜਿਹੜਾ ਸੇ ਆਪਣੇ ਸ਼ੇਰ ਸ਼ਾਹ ਸੂਰੀ ਹੋਈ ਆ, ਉਹਦਾ ਇੱਕ ਕਿਤਾਬ ਲਿਖੀ ਗਈ ਆ, ਉਹਨੇ ਪਹਿਲੀ ਵਾਰੀ ਉਹਦੇ ਵਿੱਚ ਪੰਜਾਬ ਨਾਂ ਵਰਡ ਯੂਜ਼ ਕੀਤਾ। ਤੁਸੀਂ ਪੜ੍ਹ ਸਕਦੇ ਹੋ ਤਾਵਰੀਖੇ, ਜਿਹੜਾ ਸ਼ੇਰ ਸ਼ਾਹ ਸੂਰੀ ਦੀ ਕਿਤਾਬ ਆ, ਉਹਦੇ ਵਿੱਚ ਆਇਆ ਪਹਿਲੀ ਵਾਰ ਉਹਦੇ ਵਿੱਚ ਪੰਜਾਬ ਦਾ ਨਾਮ ਵਰਡ ਯੂਜ਼ ਹੋਇਆ। ਉਸ ਤੋਂ ਬਾਅਦ ਪੰਜਾਬ ਕਹਿਣ ਲੱਗ ਪਏ ਪਹਿਲਾਂ ਤਾਂ ਨਾ। ਇਸ ਕਰਕੇ ਮੇਰਾ ਜਿਹੜਾ ਚੈਲੰਜ ਆ ਉਹਨਾਂ ਨੂੰ ਆ, ਤੇ ਉਹ ਪਰਿਵਾਰ ਸਾਡੇ ਨਾਲ ਅਟੈਚ ਆ, ਸੈਰ ਸਾਹਿਬ ਦਾ ਕੋੜਾ ਕੰਬੋਜੀਆ, ਜਿਹਦੇ ਗੱਦੀ ਨਸੀਨੇ ਦੁਬਾਰਾ ਫੇਰ ਸੁਣ ਲਓ, ਭਾਈ ਸਰਬਜੀਤ ਸਿੰਘ ਅਮਰੀਕਾ ਦੇ ਵਿੱਚ ਬੈਠੇ ਨੇ ਤੇ ਉਹਨਾਂ ਨੇ ਸਾਰੇ ਡਾਕੂਮੈਂਟ ਤਿਆਰ ਕਰੇ ਨੇ। ਅਸੀਂ ਟੇਬਲ ਟਾਵਲ ਤੇ ਬੈਠਣ ਨੂੰ ਤਿਆਰ ਆ। ਸਾਰੇ ਪਾਸਟਰ ਜਿਹੜੇ ਬਣੇ ਫਿਰਦੇ ਆਪ ਨੂੰ ਈਸਾਈ ਧਰਮ ਦੇ ਠੇਕੇਦਾਰ ਕਹਾਉਂਦੇ ਨੇ, ਪਰ ਜਿਹੜੇ ਅਸਲੀ ਪਾਸ ਜਿਹੜੇ ਅਸਲੀ ਈਸਾਈ ਨੇ, ਉਹ ਸਾਡੇ ਭਰਾ ਨੇ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਵਿਰੋਧ ਨਹੀਂ ਕਰਦੇ। ਇਸ ਕਰਕੇ ਉਹਨਾਂ ਨੂੰ ਚੈਲੰਜ ਆ, ਤੁਸੀਂ ਇਹ ਸਾਬਤ ਕਰ ਦਿਓ ਵੀ ਉਹ ਪਰਿਵਾਰ ਨਹੀਂ, ਉਹਦੀਆਂ ਕਹਾਣੀਆਂ ਬਾਈਬਲ ਦੇ ਵਿੱਚ ਨਹੀਂ, ਉਹਦੀਆਂ ਕਹਾਣੀਆਂ ਕੁਰਾਨ ਦੇ ਵਿੱਚ ਨਹੀਂ, ਫਿਰ ਉਹ ਪਰਿਵਾਰ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨ ਰਿਹਾ, ਉਹ ਪਰਿਵਾਰ ਬਾਈਬਲ ਵਾਲਾ ਤਾਂ ਅੰਮ੍ਰਿਤਧਾਰੀ ਆ, ਗੁਰਸਿੱਖ ਨੇ। ਫਿਰ ਤੁਸੀਂ ਦੁਨੀਆ ਨੂੰ ਕਿਵੇਂ ਗੁੰਮਰਾਹ ਕਰਕੇ ਸਿੱਖਾਂ ਨਾਲ ਧਰਮ ਨਾਲ ਜੋੜ ਤੋੜ ਕੇ ਈਸਾਈ ਬਣਾ ਰਹੇ ਹੋ? ਇਹ ਕਿੱਧਰ ਦੀ ਗੱਲ ਆ? ਤੇ ਜ਼ਬਰਦਸਤੀ ਧਰਮ ਤਬਦੀਲ ਕਰਾਉਣਾ ਇਹ ਭਾਰਤ ਦਾ ਜਿਹੜਾ ਸੰਵਿਧਾਨ ਆ ਉਹਦੇ ਵੀ ਉਲਟਾ, ਕਾਨੂੰਨ ਦੇ ਵੀ ਉਲਟਾ। ਇਸ ਕਰਕੇ ਮੇਰਾ ਚੈਲੰਜ ਆ ਤੇ ਗਿਆਰਾਂ ਹਜ਼ਾਰ ਅਮਰੀਕੀ ਡਾਲਰ ਦੁਬਾਰੇ ਫਿਰ ਮੈਂ ਬਾਰ-ਬਾਰ ਇਹੀ ਕਹਿਣਾ, ਤੁਸੀਂ ਲਿਓ, ਇਨਾਮ ਦੇਵਾਂਗੇ ਅਸੀਂ ਜੇ ਤੁਸੀਂ ਇਹ ਸਾਬਤ ਕਰ ਦੋ ਉਹ ਪਰਿਵਾਰ ਗੁਰਸਿੱਖ ਆ। ਤੇ ਮੈਂ ਜਿਹੜੇ ਸਾਰੇ ਉੱਥੇ ਈਸਾਈਆਂ ਦੇ ਜਾਂਦੇ ਨੇ, ਇਹਨਾਂ ਕੋਲੇ ਨਰੂਲੇ ਹੋਣਾਂ ਕੋਲੇ ਜਾਂਦੇ ਨੇ, ਹੋਰ ਪਾਸਟਰ ਨੇ ਜਿਹੜੇ ਇੱਥੇ ਪੰਜਾਬ ਦੇ ਵਿੱਚ ਆ ਕੇ ਜਿਨ੍ਹਾਂ ਨੇ ਪਖੰਡਬਾਜ਼ ਚਲਾਇਆ, ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਕਿਉਂ ਇਹ ਈਸਾਈ ਆਪਦਾ ਧਰਮ ਛੱਡ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਬਹੁਤ ਵੱਡਾ ਜਿਹੜਾ ਸਿੱਖ ਧਰਮ ਆ, ਜਿਹੜੇ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਇੱਕ ਗੁਰੂ ਨੂੰ ਛੱਡ ਕੇ ਤੁਸੀਂ ਈਸਾਈ ਬਣ ਰਹੇ ਹੋ, ਕਿਹੜੇ ਰਾਹ ਜਾ ਰਹੇ ਹੋ? ਤੇ ਇਹ ਵੀ ਗੱਲ ਚੱਲਦੀ ਹੈ ਜਿਹੜੇ ਗਰੀਬ ਸਿੱਖ ਨੇ ਉਹ ਧਰਮ ਜਿਹੜਾ ਹੈਗਾ ਤਬਦੀਲ ਕਰ ਰਹੇ ਨੇ। ਤੇ ਇਹਨਾਂ ਦੇ ਵੱਡੇ ਵੱਡੇ ਮਾਝੇ ਦੇ ਵਿੱਚ ਮੈਂ ਜਿਹੜੇ ਜ਼ਿਮੀਂਦਾਰ ਨੇ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਇਹਨਾਂ ਨੂੰ ਕਿਉਂ ਦਿੰਦੇ ਹੋ ਜ਼ਮੀਨਾਂ? ਜਿਹੜੇ ਨਕਲੀ ਪਾਸਟਰ ਤੁਰੇ ਫਿਰਦੇ ਨੇ ਉੱਥੇ ਚਰਚਾਂ ਬਣਾ ਰਹੇ ਨੇ, ਜਿਹੜੇ ਜ਼ਿਮੀਂਦਾਰ ਵੀਰ ਨੇ ਉਹ ਵੀ ਰੋਕ ਇਹ ਤੇ ਠੱਲ ਪਾਉਣ। ਵੱਡਾ ਯੋਗਦਾਨ ਤੁਹਾਡਾ ਵੀ ਹੈ ਧਰਮ ਤਬਦੀਲ ਕਰਾਉਣ ਦੇ ਵਿੱਚ, ਜੇ ਤੁਸੀਂ ਇਹਨਾਂ ਨੂੰ ਇਹਨਾਂ ਦੇ ਆਹ ਜਿਹੜੇ ਬਣਾਉਂਦੇ ਨੇ ਆਪਦੇ ਘਰ ਦਿਓ, ਉਹ ਨਾ ਜ਼ਮੀਨਾਂ ਇਹਨਾਂ ਨੂੰ ਦਿਓ, ਨਾ ਤੁਸੀਂ ਇਹਨਾਂ ਦੀ ਸਹਾਇਤਾ ਕਰੋ। ਇਸ ਕਰਕੇ ਸਾਡਾ ਦੁਬਾਰਾ ਫੇਰ ਦਲ ਪੰਥ ਅਰਬਾਂ ਖਰਬਾਂ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ ਜਿਹੜੇ ਮੌਜੂਦਾ ਮੁਖੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ, ਉਹਨਾਂ ਦੇ ਛਤਰ ਸਾਇਆ ਦੇ ਵਿੱਚ ਇਹ ਸਾਰੀ ਗੱਲ ਤੁਹਾਡੇ ਨਾਲ ਕਰ ਰਿਹਾ ਵੀ ਚੈਲੰਜ ਕਬੂਲੋ, ਗਿਆਰਾਂ ਹਜ਼ਾਰ ਅਮਰੀਕੀ ਡਾਲਰ ਜਿਹੜਾ ਲਓ ਤੇ ਉਹ ਪਰਿਵਾਰ ਚੜ੍ਹਦੀ ਕਲਾ ਦੇ ਨਾਲ ਆ ਤੇ ਉਹ ਸਿੱਖ ਨੇ। ਫਿਰ ਦੂਜਿਆਂ ਨੂੰ ਤੁਸੀਂ ਕੋਈ ਹੱਕ ਨਹੀਂ ਹੈਗਾ ਤੁਹਾਨੂੰ ਕਿ ਉਹਨਾਂ ਧਰਮ ਤਬਦੀਲ ਕਰਕੇ ਈਸਾਈ ਬਣਾਓ। ਇਹ ਬੇਨਤੀਆਂ ਪ੍ਰਵਾਨ ਕਰਿਓ। ਇਸ Video ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਪੂਰੀ ਦੁਨੀਆ ਦੇ ਵਿੱਚ ਪਹੁੰਚਾਓ। ਜਿਹੜਾ ਅਸੀਂ ਟੇਬਲ ਟਾਕ ਤੇ ਬੈਠਣ ਨੂੰ ਤਿਆਰ ਆ, ਅਸੀਂ ਕੋਈ ਲੜਨਾ ਨਹੀਂ ਤੁਹਾਡੇ ਨਾਲ, ਤੁਹਾਨੂੰ ਕੋਈ ਹੋਰ ਨਹੀਂ ਕਰਨਾ। ਬੈਠੋ ਟੇਬਲ ਤੇ, ਇਹ ਚੁਣੌਤੀ ਮਨਜ਼ੂਰ ਕਰੋ, ਇਹ ਚੁਣੌਤੀ ਨੂੰ ਕਬੂਲੋ। ਕਿਹੜਾ ਸਾਡੇ ਨਾਲ ਬੈਠਦਾ ਆ ਕੇ ਬੈਠੋ, ਜਾਂ ਤੁਸੀਂ ਆਪ ਦਾ ਧਰਮ ਤਬਦੀਲ ਜਿਹੜਾ ਇਹ ਪਖੰਡਬਾਜ਼ ਬੰਦ ਕਰ ਦਿਓ, ਨਹੀਂ ਸਾਡੀਆਂ ਗੱਲਾਂ ਦਾ ਜਿਹੜਾ ਜਵਾਬ ਆ ਉਹ ਦਿਓ। ਬੈਠੋ ਸਾਡੇ ਨਾਲ, ਅਸੀਂ ਤਿਆਰ ਬੈਠਣ ਬੈਠੇ ਆ, ਤਿਆਰ ਬਰ ਤਿਆਰ ਗੱਲ ਕਰਨ ਨੂੰ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।